ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਲਓ ਜੀ, ਅਸੀਂ ਬੋਲ ਰਹੇ ਹਾਂ ਟਿਕਰੀ ਬਾਰਡਰ ਦੇ ਉੱਪਰੋਂ। ਟਿਕਰੀ ਬਾਰਡਰ ਦੇ ਉੱਪਰ ਸਾਡੇ ਕਿਸਾਨ ਭਰਾਵਾਂ ਨੇ ਇਸ ਮੋਰਚੇ ਦੇ ਵਿੱਚ ਆਪਣੇ ਘਰਨੁਮਾ ਕਮਰੇ ਬਣਾ ਲਏ ਨੇ, ਬੈਠੇ ਨੇ, ਟੀਵੀ ਲੱਗੇ ਨੇ, ਇਹਨਾਂ ਨੇ ਆਪਣੇ ਸਾਰਾ ਹੀ ਪ੍ਰਬੰਧ ਕਰ ਰੱਖੇ ਨੇ। ਮੋਦੀ ਸਾਹਿਬ ਨੂੰ ਇਹਨਾਂ ਦਾ ਸਿੱਧਾ ਚੈਲੰਜ ਹੈ ਵੀ ਅਸੀਂ ਤਾਂ ਆਪਦੇ ਪੱਕੇ ਟਿਕਾਣੇ ਕਰ ਲਏ ਨੇ ਤੇ ਅਸੀਂ ਇੱਥੋਂ ਨਹੀਂ ਜਾਵਾਂਗੇ। ਆਓ, ਇਹ ਬਜ਼ੁਰਗ ਬੈਠੇ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਬਜ਼ੁਰਗੋ, ਕੀ ਨਾਮ ਹੈ ਜੀ ਤੁਹਾਡਾ ਜੀ?
ਕੁਲਵੰਤ ਸਿੰਘ ਆ ਜੀ।
ਕਿਹੜੇ ਪਿੰਡ ਤੋਂ ਆਏ ਤੁਸੀਂ?
ਸ਼ੇਰਪੁਰ ਤੋਂ।
ਅੱਛਾ ਜੀ, ਕਿਸ ਮਕਸਦ, ਕਦੋਂ ਤੋਂ ਚੱਲੇ ਹੋ ਤੇ ਕਦੋਂ ਤੋਂ ਇੱਥੋਂ ਆਏ ਜੇ?
ਪੱਚੀ ਪੱਚੀ ਨੂੰ ਚੱਲੇ ਤੇ ਆਪਾਂ ਛੱਬੀ ਨੂੰ, ਛੱਬੀ ਨੂੰ ਚੱਲੇ ਤੇ ਜੀ।
ਠੀਕ ਹੈ ਜੀ, ਜਥੇ ਦੇ ਨਾਲ ਹੀ ਆਏ ਹੋ। ਜਦੋਂ ਕਿਸਾਨ ਮੋਰਚਾ ਤੁਰਿਆ ਦਿਲ ਪੰਜਾਬ ਦੇ ਵਿੱਚ, ਉਦੋਂ ਤੁਸੀਂ ਤੁਰੇ ਹੋ ਨਾਲ ਹੀ?
ਹਾਂ ਜੀ ਹਾਂ।
ਠੀਕ ਹੈ ਜੀ, ਤੇ ਹੋਰ ਕਿੰਨੇ ਦਿਨ ਲੱਗ ਸਕਦੇ ਨੇ, ਕਿੰਨਾ ਸਮਾਂ ਲੱਗ ਸਕਦਾ ਹੈ ਇਸ ਸੰਘਰਸ਼ ਨੂੰ?
ਕਿੰਨਾ ਮਰਜ਼ੀ ਲੱਗ ਜੇ ਜੀ, ਵਾਪਸ ਕਰਾ ਕੇ ਮੁੜਾਏ ਕਾਨੂੰਨ।
ਠੀਕ ਹੈ ਜੀ, ਤੇ ਹੋਰ ਅੱਗੇ ਲੀਡਰਾਂ ਦਾ ਕੀ ਕਹਿਣਾ ਹੈ ਜੀ?
ਲੀਡਰਾਂ ਦਾ ਵੀ ਇਹੀ ਆ ਜੀ।
ਕੋਈ ਹੋਰ ਵਧੀਆ ਸਪਸ਼ਟੀਕਰਨ, ਤੁਹਾਡਾ ਕੀ ਕਹਿਣਾ ਹੈ?
ਹੋਰ ਤਾਂ ਕੀ ਕਹਿਣਾ, ਬਸ ਇਹੀ ਆ ਜੀ, ਵਾਪਸ ਕਰਾ ਕੇ ਮੁੜਨਾ ਹੁਣ ਤਾਂ।
ਠੀਕ ਹੈ, ਭੁੱਖ ਹੜਤਾਲ ਤੇ ਬੈਠੇ ਨੇ, ਭੁੱਖ ਹੜਤਾਲ ਕਿੰਨਾ ਕੁ ਸਹੀ ਰਸਤਾ ਹੈ?
ਵਧੀਆ, ਪੂਰਾ ਵਧੀਆ ਜੀ।
ਤੁਸੀਂ ਵੀ ਉਹਨਾਂ ਵਿੱਚ ਜਾਓਗੇ ਕਿ ਨਹੀਂ ਜਾਓਗੇ?
ਜੇ ਸਾਨੂੰ ਬੁਲਾਉਣਗੇ ਜਾਵਾਂਗੇ ਜੀ ਜ਼ਰੂਰ, ਰੱਖਾਂਗੇ ਭੁੱਖ ਹੜਤਾਲ।
ਆਪਦੇ ਵੱਲੋਂ ਤੁਹਾਡੀ ਕੋਈ ਰਣਨੀਤੀ ਜਾਂ ਨਹੀਂ ਗਈ?
ਕਿਵੇਂ ਜੀ?
ਮਤਲਬ ਤੁਸੀਂ ਆਪ ਜਾਓਗੇ ਕਿ ਨਹੀਂ ਜਾਓਗੇ?
ਨਹੀਂ, ਜਾਂਦੇ ਹਾਂ ਰੋਜ਼ ਉੱਥੇ।
ਠੀਕ ਹੈ ਜੀ।
ਹਾਂ ਜੀ।
ਇਹ ਸਨ ਬਾਪੂ ਜੀ ਜਿਹੜੇ ਸੰਘਰਸ਼ ਦੇ ਵਿੱਚ, ਇਹ ਇੱਧਰ ਛੋਟੇ ਬੱਚੇ ਵੀ ਸਾਡੇ ਨਾਲ ਆਏ ਹੋਏ ਨੇ, ਇਸ ਸੰਘਰਸ਼ ਦੇ ਵਿੱਚ ਆਏ ਹੋਏ ਨੇ, ਇਹਨਾਂ ਤੋਂ ਪੁੱਛਦੇ ਹਾਂ। ਹਾਂਜੀ ਬੇਟਾ, ਕਿਹੜੇ ਪਿੰਡ ਤੋਂ ਆਏ ਜੀ?
ਹਠੂਰ ਪਿੰਡ ਤੋਂ ਜੀ।
ਕੀ ਨਾਮ ਕੀ ਹੈ ਤੁਹਾਡਾ ਜੀ?
ਜਸ਼ਨਪ੍ਰੀਤ ਸਿੰਘ ਜੀ।
ਕਿਹੜੀ ਕਲਾਸ ਵਿੱਚ ਪੜ੍ਹਦੇ ਹੋ?
ਦਸਵੀਂ 'ਚ ਜੀ।
ਠੀਕ ਹੈ ਜੀ, ਕਦੋਂ ਤੋਂ ਤੁਰੇ ਤੁਸੀਂ?
ਮੈਂ ਤਾਂ ਕੱਲ੍ਹ ਹੀ ਆਇਆ ਜੀ ਹਜੇ।
ਠੀਕ ਹੈ, ਤੇ ਹੋਰ ਘਰ ਵਿੱਚ ਕੌਣ ਕੌਣ ਹੈ?
ਮੇਰੇ ਮੰਮਾ ਆ, ਡੈਡੀ ਆ, ਦਾਦਾ ਦਾਦੀ।
ਸਾਰੇ ਆਏ ਨੇ ਕਿ ਤੁਸੀਂ ਇਕੱਲੇ ਆਏ ਜੀ?
ਨਹੀਂ, ਇਕੱਲੇ ਆਏ ਆ।
ਠੀਕ ਹੈ ਜੀ, ਤੇ ਇਸ ਮੋਰਚੇ ਬਾਰੇ ਕੀ ਵਿਚਾਰ ਨੇ?
ਕਿਵੇਂ ਵਿਚਾਰ?
ਵਿਚਾਰ ਤੁਹਾਡੇ ਕੀ ਨੇ, ਕੀ ਕਹਿਣਾ ਚਾਹੋਗੇ ਮੋਰਚੇ ਬਾਰੇ?
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਕਿ ਕਿਸਾਨਾਂ ਨੂੰ ਇਨਸਾਫ ਮਿਲੇ, ਯਾਨੀ ਕਿ ਇਹਨਾਂ ਜ਼ਮੀਨਾਂ ਨਾ ਦੱਬੀਆਂ ਜਾਣ।
ਠੀਕ ਹੈ।
ਲੰਗਰ
ਇਹ ਸਾਡੇ ਪੰਜਾਬੀ ਭਰਾ ਵੇਖੋ ਕਿੱਡਾ ਵਧੀਆ ਪ੍ਰਬੰਧ ਕਰਕੇ ਇਹ ਖਾਣਾ ਖਾ ਰਹੇ ਨੇ। ਆਓ ਗੱਲ ਕਰਦੇ ਹਾਂ ਇਹ ਲੰਗਰ ਪਕਾਉਣ ਵਾਲੇ। ਹਾਂਜੀ ਵੀਰ ਜੀ, ਕਦੋਂ ਤੋਂ ਆਏ ਤੁਸੀਂ ਇੱਥੇ?
ਸਾ ਅਸੀਂ ਛੱਬੀ ਤਰੀਕ ਤੋਂ ਹੀ ਆਏ ਹੋਏ ਹਾਂ ਜੀ।
ਠੀਕ ਹੈ, ਕਿਹੜਾ ਪਿੰਡ ਕਿਹੜਾ ਜੀ ਆਪਣਾ?
ਕੋਲਡ ਸਾਪਾ ਪਿੰਡ ਆ ਜੀ, ਬਰਨਾਲੇ ਜ਼ਿਲ੍ਹੇ 'ਚ।
ਠੀਕ ਹੈ ਠੀਕ ਹੈ, ਰੋਟੀਆਂ ਫਿਰ ਹੁਣ ਤੱਕ ਗੋਲ ਲੈਣ ਲੱਗ ਪਈਆਂ ਨੇ?
ਹਾਂਜੀ ਹਾਂਜੀ, ਪੂਰਾ ਵਧੀਆ, ਬਾਬਿਆਂ ਨੂੰ ਸਮਾਦ ਆਉਂਦਾ, ਆਨੰਦ ਆਉਂਦਾ ਜੀ। ਮਜਬੂਰੀ ਨੂੰ ਬੈਠੇ ਆ, ਕਲਾਹੀ ਜਾਂਦੇ ਆ ਕਿ ਵਧੀਆ ਬਣਦੀਆਂ ਨੇ ਜੀ।
ਠੀਕ ਹੈ, ਸੰਘਰਸ਼ ਦੀ ਰਣਨੀਤੀ ਕਿਵੇਂ ਚੱਲ ਰਹੀ ਹੈ?
ਸੰਘਰਸ਼ ਦੀ ਰਾਜਨੀਤੀ ਤਾਂ ਜੀ ਦੇਖੋ ਵਧੀਆ, ਹੁਣ ਜਿੰਨਾ ਕੁ ਸਾਡਾ ਆਪਦਾ ਅਸੀਂ ਕਰ ਸਕਦੇ ਹਾਂ ਕਰੀ ਜਾਂਦੇ ਹਾਂ, ਜੋਸ਼ ਪ੍ਰਦਰਸ਼ਨ ਜਿੰਨਾ ਵੀ ਹੁੰਦਾ ਹੈਗਾ ਸ਼ਾਂਤਮਈ ਢੰਗ ਨਾਲ। ਅੱਗੇ ਦੇਖੋ ਸਾਡੇ ਬਜ਼ੁਰਗ ਜਿਵੇਂ ਵੀ ਜਥੇਬੰਦੀਆਂ ਦੇਣਗੀਆਂ ਹੁਕਮ ਉਹਨਾਂ।
ਦੇ ਨਾਲ ਹੀ ਆ।
ਤੇ ਇਹ ਜਿਹੜਾ ਰਾਸ਼ਨ ਪਾਣੀ ਕਿਸੇ ਸੰਸਥਾ ਤੋਂ ਆ ਰਿਹਾ ਜਾਂ ਆਪ ਪਿੰਡਾਂ ਵਿੱਚੋਂ ਇਕੱਠਾ ਹੋ ਕੇ ਆ ਰਿਹਾ ਹੈ?
ਬਾਈ ਇਹ ਜਿਹੜਾ ਰਾਸ਼ਨ ਪਾਣੀ ਹੈ, ਉਹਦਾ ਹੈਗਾ ਤਾਂ ਪਿੰਡਾਂ ਤੋਂ ਇਕੱਠਾ ਹੋ ਕੇ ਆਇਆ ਵਾ, ਜਾਣੀ ਜਿਹੜੀਆਂ ਜਥੇਬੰਦੀਆਂ ਵੱਲੋਂ ਵੀ ਆਈ ਜਾਂਦਾ ਰਾਸ਼ਨ, ਸੰਸਥਾ ਵੱਲੋਂ ਵੀ ਬਹੁਤ ਜ਼ਿਆਦਾ ਆਈ ਜਾਂਦਾ। ਜਾਣੀ ਅਸੀਂ ਲੋੜਵੰਦ ਨੂੰ ਦੇ ਦਿੰਦੇ ਹਾਂ, ਜੇ ਸਾਨੂੰ ਲੋੜ ਹੁੰਦੀ ਹੈ ਤਾਂ ਅਸੀਂ ਲੈ ਲੈਂਦੇ ਹਾਂ।
ਠੀਕ ਹੈ।
ਹਾਂਜੀ ਹਾਂ,
ਸਾਢੇ ਪੰਜ ਸੌ ਸਾਲ ਤੋਂ ਸਾਡੇ ਬਾਬਾ ਨਾਨਕ ਹੀ ਭੇਜੀ ਜਾਂਦਾ ਸਾਰਾ ਕੁਝ।
ਬਾਬੇ ਨਾਨਕ ਦੀ ਕਿਰਪਾ ਨਾਲ ਬਹੁਤ ਵਧੀਆ ਚੱਲਦਾ ਜੀ।
ਨਾਨਕ ਹੀ ਇੱਥੇ ਸਾਰਾ ਕੁਝ ਭੇਜੀ ਜਾਂਦਾ।
ਸਵੇਰੇ ਸ਼ਾਮ ਫਿਰ ਲੰਗਰ ਪਾਣੀ ਤਿਆਰ ਕਰਦੇ ਆਪ ਜੀ ਤੁਸੀਂ, ਹੈਂ?
ਹਾਂਜੀ, ਆਪਦਾ ਆਪਦਾ ਲੰਗਰ ਤਿਆਰ ਕਰਦੇ ਹਾਂ। ਵੈਸੇ ਲੰਗਰ ਵੀ ਚੱਲਦੇ ਆ ਬਾਬਾ ਜੀ ਇੱਥੇ, ਵੈਸੇ ਅਸੀਂ ਆਪਦਾ ਬਣਾ ਕੇ ਖਾਂਦੇ ਹੈਗੇ, ਜਿਹਨੂੰ ਲੋੜਵੰਦ ਨੂੰ ਲੋੜ ਹੁੰਦੀ ਹੈ ਉੱਥੇ ਵੀ ਖਾ ਲੈਂਦੇ ਹੈਗੇ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਇਹ ਸਨ ਵੀਰ, ਵੇਖੋ ਕਿੱਡੇ ਵਧੀਆ ਤਰੀਕੇ ਦੇ ਨਾਲ ਲੰਗਰ ਪਾਣੀ ਤਿਆਰ ਕਰਕੇ ਆਪਦਾ ਛਕ ਰਹੇ ਨੇ ਤੇ ਹੋਰ ਵੀ ਲੋੜਵੰਦਾਂ ਨੂੰ ਛਕਾ ਰਹੇ ਨੇ। ਇਹਨਾਂ ਦਾ ਕਹਿਣਾ ਇਹੀ ਹੈ ਵੀ ਅਸੀਂ ਨਹੀਂ ਜਾਵਾਂਗੇ, ਨਹੀਂ ਜਾਵਾਂਗੇ, ਨਹੀਂ ਜਾਵਾਂਗੇ, ਜਿੰਨਾ ਟਾਈਮ ਸਾਡੇ ਤੋਂ ਸਾਡਾ ਜਿਹੜਾ ਇਹ ਹੱਕ ਬਣਦਾ ਉਹ ਸਾਨੂੰ ਨਹੀਂ ਦਿੱਤਾ ਜਾਂਦਾ। ਬਹੁਤ ਬਹੁਤ ਧੰਨਵਾਦ ਇਹਨਾਂ ਵੀਰਾਂ ਦਾ।